ਤੇ ਮੈਂ ਤੈਨੂੰ ਇਹ ਦੱਸ ਦਿਆਂ, ਢਾਈ ਸਾਲ ਰਹਿ ਗਏ ਜੁਗਨੂ, ਜਿਸ ਦਿਨ ਮਜੀਠੇ ਦਾ ਹੱਥ ਪੈ ਗਿਆ ਨਾ ਤੇਰੀ ਗਿੱਚੀ ਨੂੰ, ਪੈ ਗਿਆ ਨਾ ਤੇਰੀ ਗਿੱਚੀ ਨੂੰ, ਤੇ ਚੀਕਾਂ ਤੇਰੀਆਂ ਇਹੋ ਜਿਹੀਆਂ ਕਢਾਊਂ, ਇਹੋ ਜਿਹੀਆਂ ਕਢਾਊਂ ਕਿ ਤੂੰ ਵੇਖੇਗਾ ਕਿ ਵਾਹ ਕਿਹਦੇ ਨਾਲ ਪਿਆ। ਸਾਧ ਸੰਗਤ ਜੀ, ਮੈਂ ਰਾਜੇ ਵੜਿੰਗ ਵਾਂਗੂ ਨਹੀਂ, ਮੈਂ ਹੋਰ ਲੀਡਰਾਂ ਵਾਂਗੂ ਨਹੀਂ ਜਿਹੜਾ ਹੋਰ ਲੀਡਰਾਂ ਵਾਂਗੂ ਨਹੀਂ ਜਿਹੜਾ ਮੈਨੂੰ ਕਵੇ ਕਿ ਤੂੰ ਮੇਰੇ ਬਾਰੇ ਲੋਕਾਂ ਨੂੰ ਸੱਚ ਨਾ ਦੱਸਿਆ ਕਰ। ਮੈਂ ਵਿਰੋਧੀ ਧਿਰ ਦਾ ਲੀਡਰ ਹਾਂ। ਵਿਰੋਧੀ ਦਾ ਕੰਮ ਹੈ ਸਰਕਾਰਾਂ ਨੂੰ ਚੁਕੰਨੇ ਰੱਖਣਾ, ਸਰਕਾਰਾਂ ਦੀ ਕਮੀ ਪੇਸ਼ੀ, ਲੋਕਾਂ ਨਾਲ ਧੋਖਾ ਕਰਨਾ, ਲੋਕਾਂ ਦੇ ਸਾਹਮਣੇ ਉਜਾਗਰ ਕਰਨਾ। ਔਰ ਜੇ ਭਗਵੰਤ ਤੂੰ ਸਮਝਦਾ ਨਾ ਕਿ ਤੂੰ ਚਾਰ ਫੁੱਟ ਦਾ ਕਿਤੇ ਮੈਨੂੰ ਕਾਬੂ ਕਰ ਲੇਗਾ, ਮੈਂ ਹੋ ਜਾ ਧੱਕਣਾ ਨਾ ਤੈਨੂੰ, ਫਿਰ ਲੱਭਣਾ ਵੀ ਨਹੀਂ ਕਿ ਆਇਆ ਸੀ ਤੇ ਗਿਆ ਕਿੱਧਰ। ਮੈਂ ਉਹ ਬੰਦਾ ਹਾਂ, ਇਹ ਭੁੱਲ ਗਿਆ ਸ਼ਾਇਦ। ਸੇਖੋਂ ਸਾਹਿਬ, ਅੱਜ ਮੈਂ ਤੁਹਾਨੂੰ ਦੱਸਣ ਲੱਗਿਆ, ਦੋ ਹਜ਼ਾਰ ਚੌਦਾਂ ਦੀ ਗੱਲ ਹੈ ਮੈਨੂੰ ਲੱਗਦਾ, ਇਹ ਸ਼ਰਾਬ ਪੀ ਕੇ ਦਿੱਲੀਓਂ ਆਉਂਦਾ ਸੀ ਔਰ ਜ਼ੀਰਕਪੁਰ ਦਾ ਜਿਹੜਾ ਟੋਲ ਪਲਾਜ਼ਾ ਚੰਡੀਗੜ੍ਹ ਵੜਨ ਤੋਂ ਪਹਿਲਾਂ ਡੇਰਾਬੱਸੀ ਵਾਲਾ, ਉਹਦੇ ਪੁੱਤ ਨੇ ਬੰਦਾ ਵੀ ਦੱਸਦਾ ਅੱਜ, ਜੈਲਦਾਰ ਪਰਿਵਾਰ ਹੈ ਜੈਤੋ ਤੋਂ ਮੈਨੂੰ ਫੋਨ ਕਰਦਾ। ਮੈਂ ਸੋਚਿਆ ਆਪਦੇ ਮਨ ਨੂੰ, ਜੈਲਦਾਰ ਨੂੰ ਕਿਹੜੀ ਵਿਪਤਾ ਪੈ ਗਈ ਸਵੇਰੇ ਸਾਢੇ ਛੇ ਵਜੇ। ਮੈਂ ਜੈਲਦਾਰ ਜੀ ਕੀ ਹੋ ਗਿਆ? ਉਹ ਕਹਿੰਦਾ ਭਾਜੀ ਕਿਸੇ ਰਿਸ਼ਤੇਦਾਰ ਦਾ ਫੋਨ ਆਇਆ, ਇਹ ਭਗਵੰਤ ਮਾਨ ਆਉਂਦਾ ਸੀ ਦਿੱਲੀਓਂ ਚ ਦਿੱਲੀ ਤੋਂ ਤੇ ਟੋਲ ਵਾਲੇ ਨਾਲ ਲੜ ਪਿਆ। ਮੈਂ ਯਾਰ ਟੋਲ ਵਾਲੇ ਨਾਲ ਵੀ ਲੜਨ ਦਾ ਕੰਮ ਹੈ ਕੋਈ? ਮੈਂ ਦਸ ਵੀਹ ਰੁਪਈਏ ਹੀ ਦੇਣੇ ਸੀ, ਦੇ ਦਿੰਦਾ। ਵਾਲੇ ਨਾਲ ਵੀ ਲੜਨ ਦਾ ਕੰਮ ਹੈ ਕੋਈ? ਮੈਂ ਦਸ ਵੀਹ ਰੁਪਈਏ ਹੀ ਦੇਣੇ ਸੀ, ਦੇ ਦਿੰਦਾ। ਨਹੀਂ ਕਹਿੰਦਾ ਅਸਲ 'ਚ ਨਾ ਉਹਦੀ ਖਾਧੀ ਪੀਤੀ ਸੀ ਤੇ ਉਹਨਾਂ ਨੇ ਚੰਗਾ।